ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਧੇਲਾ ਸੀ ਆਰਮੀ ਵੱਲੋਂ, ਉਹ ਸਾਰਾ ਮਿਲਿਆ ਮਦਰ ਨੂੰ। ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ, ਵਿਧਵਾ ਔਰਤ ਆ, ਬੱਚੇ ਇਹਦੇ ਛੋਟੇ ਆ, ਤੇ ਕਿਹੜੇ ਤਰੀਕੇ ਨਾਲ ਇਹਦੇ ਕੋਲ ਜਿਹੜੇ ਪੈਸੇ ਹੜੱਪੇ ਜਾਣ। ਫਿਰ ਇਹਨਾਂ ਨੇ ਪਾਸਟਰ ਨੇ ਕੀ ਕੀਤਾ ਵੀ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ। ਉਹਨੂੰ ਹੌਲੀ ਹੌਲੀ ਆਪਣੀਆਂ ਗੱਲਾਂ 'ਚ ਲੈ ਆਂਦਾ, ਸਿੱਖ ਧਰਮ ਵਾਲੇ ਪਾਸਿਓਂ ਤੋੜ ਕੇ ਤੇ ਉਹਨਾਂ ਨੂੰ ਇਹਨਾਂ ਨੇ ਕ੍ਰਿਸਚਨ ਵਾਲੇ ਧਰਮ ਵਾਲੇ ਪਾਸੇ ਜੋੜਤਾ। ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ, ਉਹਨੂੰ ਇੱਥੋਂ ਤੱਕ ਕਿਹਾ ਗਿਆ ਵੀ ਜਿਹੜੇ ਧੀਆਂ ਪੁੱਤ ਆ ਇਹ ਤੇਰੇ ਇੱਥੇ ਹੀ ਰਹਿ ਜਾਣੇ ਆ, ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ, ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ। ਤੇ ਇਹਨਾਂ ਨੇ ਫਿਰ ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋਲ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ, ਤੇ ਮੁੜ ਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ। ਫਿਰ ਉੱਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ, ਕੋਠੀ ਪਾ ਕੇ ਦੇਣੀ ਆ। ਉੱਥੇ ਮੁੜ ਕੇ ਮੰਨ ਲਓ ਜੇ ਤੁਸੀਂ ਪਲਾਟ ਇਕੱਲਾ ਲੈ ਲਿਆ ਭੈਣ ਜੀ, ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿੱਦਾਂ ਤੁਸੀਂ ਸਵਰਗ ਦੇ ਵਿੱਚ? ਘੱਟ ਤੋਂ ਘੱਟ 70-80 ਲੱਖ ਰੁਪਈਆ ਵਾ। ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ ਪੁੱਟਿਆ ਗਿਆ, ਫਿਰ ਅਸੀਂ ਜਿਹੜੇ ਸਾਡੇ ਹਾਲਾਤ ਆ ਉਹ ਬਹੁਤ ਹੀ ਜ਼ਿਆਦਾ ਮਾੜੇ ਹੋ ਗਏ ਸੀ। ਨੌਜਵਾਨਾਂ ਨੂੰ ਇਹਨਾਂ ਨੇ ਲੁੱਟਿਆ ਵਾ, ਝੂਠੀਆਂ ਆਰਸੀਆਂ ਬਣਾ ਕੇ, ਝੂਠੇ ਕਾਗਜ਼ ਉਹਨਾਂ ਦੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਸੈਂਟਰ 'ਚ ਭੇਜਤਾ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਹੋ ਗਏ ਜੋ।
ਇਹ ਜਿਹੜੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਾਂ ਪ੍ਰਸ਼ਾਸਨ ਦੀ ਛਤਰ ਛਾਇਆ ਹੇਠ ਜੋ ਲੁੱਟ ਖਸੁੱਟ ਹੋ ਰਹੀ ਹੈ, ਜੇ ਬੰਦ ਨਾ ਕੀਤੀ ਗਈ ਤੇ ਬਹੁਤ ਵੱਡਾ ਮੋਰਚਾ ਖੜ੍ਹਾ ਹੋਏਗਾ। ਜਦੋਂ ਕੋਈ ਦੁਖੀ ਆਵਾਜ਼ ਚੁੱਕਦਾ ਹੈ ਤੇ ਇਹ ਆਪਣੇ ਪੈਸੇ ਦੇ ਦਮ ਤੇ ਉਹਨਾਂ ਦੇ ਉੱਤੇ ਜਿਹੜਾ ਦਬਾਅ ਬਣਾਉਂਦੇ ਪਰਚਿਆਂ ਦਾ, ਉਹਨਾਂ ਨੂੰ ਖੱਜਲ ਖਰਾਬ ਕਰਦੇ ਨੇ, ਦੁਖੀ ਕਰਦੇ ਤਾਂ ਕਿ ਕੋਈ ਆਵਾਜ਼ ਨਾ ਚੱਕੇ।
ਮੇਰਾ ਨਾਮ ਮਨਜੀਤ ਸਿੰਘ ਜੀ ਤੇ ਮੇਰਾ ਪਿੰਡ ਖਾਸਾ ਵਾ, ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਅੱਜ ਆਪਾਂ ਨੂੰ ਪਤਾ ਲੱਗਿਆ ਸੀ ਕਿ ਗਿਆਨੀ ਜੀ ਵਿਦੇਸ਼ ਦੀ ਧਰਤੀ ਤੋਂ ਆਏ ਆ। ਪੰਜਾਬ ਦੇ ਜਿਹੜੇ ਲੋਕ ਗੁੰਮਰਾਹ ਹੋ ਚੁੱਕੇ ਆ, ਜਿਹੜੇ ਆਪਣੇ ਧਰਮ ਨੂੰ ਛੱਡ ਕੇ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਭੁੱਲੇ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਾਹ ਲਿਆਉਣ ਵਾਸਤੇ ਗਿਆਨੀ ਗੁਰਪ੍ਰੀਤ ਜੀ ਕੈਲੀਫੋਰਨੀਆ ਵਾਲੇ ਇੱਥੇ ਪਹੁੰਚੇ ਹੋਏ ਅੰਮ੍ਰਿਤਸਰ। ਤੇ ਮੈਂ ਅੱਜ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਮਿਲਣ ਵਾਸਤੇ ਆਇਆ। ਮੈਂ ਆਪਣੀ ਵੀ ਜੋ ਕੁਛ ਮੇਰੇ ਨਾਲ ਹੱਡ ਬੀਤੀ ਆ, ਜੋ ਕੁਛ ਮੇਰੇ ਨਾਲ ਹੋਇਆ ਵਾ, ਉਹ ਸਾਰੀ ਕਹਾਣੀ ਗਿਆਨੀ ਜੀ ਉਹਨਾਂ ਨੂੰ ਦੱਸੀ ਜਾਣ ਕੇ ਵੀ ਕਿੱਦਾਂ ਕਿੱਦਾਂ ਇਹਨਾਂ ਨੇ ਮੇਰੇ ਪਰਿਵਾਰ ਨੂੰ ਤੇ ਮੇਰੀ ਮਦਰ ਨੂੰ ਲੁੱਟਿਆ ਤੇ ਕੀ ਕੁਛ ਉਹਨਾਂ ਦੇ ਨਾਲ ਇਹਨਾਂ ਨੇ ਜਿਹੜੇ ਝੂਠੇ ਉਹਨਾਂ ਨੂੰ ਸੁਪਨੇ ਵਿਖਾਏ ਆ ਜਾਂ ਜੋ ਝੂਠੇ ਉਹਨਾਂ ਨੂੰ, ਮਤਲਬ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੀ ਗੱਲਬਾਤ ਵੀ ਇਹਨਾਂ ਨੇ ਕੀ ਕਿਹਾ ਵੀ ਮੇਰੇ ਜਿਹੜੇ ਫਾਦਰ ਸੀ ਉਹ ਆਰਮੀ ਦੇ ਵਿੱਚ ਸੀਗੇ। ਫਾਦਰ ਮੇਰੇ ਦੀ ਡੈਥ ਹੋ ਗਈ ਆਰਮੀ ਦੇ ਵਿੱਚ, ਉਦੋਂ ਤਕਰੀਬਨ ਮੈਂ 3-4 ਸਾਲ ਦਾ ਸੀ, ਛੋਟੀ ਉਮਰ ਸੀ। ਤੇ ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਧੇਲਾ ਸੀ ਆਰਮੀ ਵੱਲੋਂ, ਉਹ ਸਾਰਾ ਮਿਲਿਆ ਮਦਰ ਨੂੰ। ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ, ਵਿਧਵਾ ਔਰਤ ਆ, ਬੱਚੇ ਇਹਦੇ ਛੋਟੇ ਆ, ਤੇ ਕਿਹੜੇ ਤਰੀਕੇ ਨਾਲ ਇਹਦੇ ਕੋਲ ਜਿਹੜੇ ਪੈਸੇ ਹੜੱਪੇ ਜਾਣ ਮੇਰੀ ਮਦਰ ਕੋਲ। ਫਿਰ ਇਹਨਾਂ ਨੇ ਪਾਸਟਰ ਨੇ ਕੀ ਕੀਤਾ ਵੀ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ। ਉਹਨੂੰ ਹੌਲੀ ਹੌਲੀ ਆਪਣੀਆਂ ਗੱਲਾਂ 'ਚ ਲੈ ਆਂਦਾ, ਸਿੱਖ ਧਰਮ ਵਾਲੇ ਪਾਸਿਓਂ ਤੋੜ ਕੇ ਤੇ ਉਹਨਾਂ ਨੂੰ ਇਹਨਾਂ ਨੇ ਕ੍ਰਿਸਚਨ ਵਾਲੇ ਧਰਮ ਵਾਲੇ ਪਾਸੇ ਜੋੜਤਾ। ਤੇ ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ, ਉਹਨੂੰ ਇੱਥੋਂ ਤੱਕ ਕਿਹਾ ਗਿਆ ਵੀ ਜਿਹੜੇ ਧੀਆਂ ਪੁੱਤ ਆ ਇਹ ਤੇਰੇ ਇੱਥੇ ਹੀ ਰਹਿ ਜਾਣੇ ਆ, ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ, ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ, ਲੇਖਾ ਆਪੋ ਆਪਣਾ ਵਾ, ਤੁਸੀਂ ਵੱਧ ਤੋਂ ਵੱਧ ਦਸਵੰਧ ਚੰਦਾ ਦਿਓ ਤਾਂ ਕਿ ਜਦੋਂ ਤੁਸੀਂ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਯਿਸੂ ਮਸੀਹ ਨਾਲ ਰਹਿ ਸਕੋ।
ਤੇ ਇਹਨਾਂ ਨੇ ਫਿਰ ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ, ਤੇ ਮੁੜ ਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ। ਫਿਰ ਉੱਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ, ਕੋਠੀ ਪਾ ਕੇ ਦੇਣੀ ਆ। ਉੱਥੇ ਮੁੜ ਕੇ ਮੰਨ ਲਓ ਜੇ ਤੁਸੀਂ ਪਲਾਟ ਇਕੱਲਾ ਲੈ ਲਿਆ ਭੈਣ ਜੀ, ਜੇ ਉੱਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿੱਦਾਂ ਤੁਸੀਂ ਸਵਰਗ ਦੇ ਵਿੱਚ? ਇਹ ਸਾਰਾ ਕੁਝ ਮੇਰੇ ਕੋਲ ਵਿਦ ਪ੍ਰੂਫ ਆ, ਅੱਜ ਵੀ ਜਿੰਦੇ ਜਾਗਦੇ ਗਵਾਹ ਵੀ ਹੈਗੇ ਆ, ਜਿਹੜੇ ਹੋਰ ਵੀ ਲੋਕ ਚਰਚ ਦੇ ਵਿੱਚ ਮੇਰੇ ਨਾਲ ਜਾਂ ਉਸ ਸਮੇਂ ਉਸ ਚਰਚ ਵਿੱਚ ਹਾਜ਼ਰੀ ਜਦੋਂ ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਫਿਰ ਇਹਨਾਂ ਨੇ ਕਿਹਾ ਵੀ ਭੈਣ ਜੀ ਹੁਣ ਤੁਹਾਡੀ ਛੱਤ ਪੈਣ ਵਾਲੀ ਰਹਿ ਗਈ, ਇੱਕ ਵਾਰੀ ਹੱਲਾ ਹੋਰ ਮਾਰੋ, ਪੈਸੇ ਦਿਓ, ਛੱਤ ਪਵਾ ਲਓ ਆਪਣੀ। ਸੋ ਮਾਤਾ ਮੇਰੀ ਨੇ ਜਿੰਨਾ ਪੈਸਾ ਧੇਲਾ ਸੀ, ਜੋ ਸਾਨੂੰ ਜਿਹੜਾ ਸਰਕਾਰ ਵੱਲੋਂ ਜਿਹੜਾ ਆਰਮੀ ਦੇ ਫੌਜੀ ਦੇ ਬੱਚਿਆਂ ਦੇ ਵਾਸਤੇ ਪੜ੍ਹਾਈ ਵਾਸਤੇ ਪੈਸਾ ਜਾਂ ਉਹਨਾਂ ਦੇ ਇਲਾਜ ਵਾਸਤੇ ਜਾਂ ਉਹਨਾਂ ਦੀ ਦੇਖ ਰੇਖ ਵਾਸਤੇ ਪੈਸਾ ਆਉਂਦਾ ਵਾ, ਉਹ ਸਾਰੇ ਇਹ ਵਿਹਲੜ ਪਾਸਟਰ, ਪਾਸਟਰ ਸਤਨਾਮ, ਪਾਸਟਰ ਪੌਲ, ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ, ਇਹ ਸਾਰੇ ਵਿਹਲੜ ਪਾਸਟਰ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜਿਹੇ ਧਰਮ ਦਾ ਸਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ, ਇਹਨਾਂ ਨੇ ਲੁੱਟ ਲਿਆ ਘੱਟ ਤੋਂ ਘੱਟ 70-80 ਲੱਖ ਰੁਪਈਆ ਵਾ। ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ ਪੁੱਟਿਆ ਗਿਆ, ਫਿਰ ਅਸੀਂ ਜਿਹੜੇ ਸਾਡੇ ਹਾਲਾਤ ਆ ਉਹ ਬਹੁਤ ਹੀ ਜ਼ਿਆਦਾ ਮਾੜੇ ਹੋ ਗਏ ਸੀ। ਫਿਰ ਹੌਲੀ ਹੌਲੀ ਜਦੋਂ ਮੈਂ ਜਵਾਨ ਹੋਇਆ, ਮੈਨੂੰ ਸਾਰਾ ਕੁਝ ਪਤਾ ਲੱਗਿਆ ਵੀ ਇਹ ਤੇ ਸਾਡੀ ਲੁੱਟ ਕੀਤੀ ਜਾ ਰਹੀ ਇਹਨਾਂ ਨੂੰ। ਫਿਰ ਮੈਂ ਉਸ ਧਰਮ ਦੇ ਵਿੱਚੋਂ ਜਦੋਂ ਬਾਹਰ ਆਇਆ, ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਪੜ੍ਹਿਆ ਵਾ, ਸੁਣਿਆ ਤੇ ਉਹਨਾਂ ਦੀ ਵਿਚਾਰਧਾਰਾ ਤੇ ਚੱਲਿਆ, ਫਿਰ ਮੈਨੂੰ ਪਤਾ ਲੱਗਾ ਵੀ ਅਸੀਂ ਤੇ ਹਨੇਰੇ ਵਿੱਚ ਹੀ ਤੁਰੇ ਫਿਰਦੇ ਰਹੇ। ਫਿਰ ਮੈਂ ਉਸ ਗੰਦ ਵਿੱਚ, ਉਸ ਦਲਦਲ ਵਿੱਚੋਂ ਬਾਹਰ ਆਣ ਕੇ ਆਪਣੇ ਆਪ ਨੂੰ ਸੁਧਾਰਿਆ, ਸਹੀ ਕੀਤਾ, ਆਪਣੀ ਮੈਰਿਜ ਕਰਵਾਈ। ਵੇਖੋ ਜ਼ਿੰਮੇਵਾਰੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮੈਨੂੰ ਜ਼ਿੰਮੇਵਾਰ ਬਣਨਾ ਸਿਖਾਇਆ। ਜਿਹੜੇ ਮਾਂ ਦੇ ਫਰਜ਼ ਸੀ, ਦੋ ਸਿਸਟਰਾਂ ਦੀ ਮੈਰਿਜ ਕੀਤੀ, ਮੈਂ ਆਪ ਆਪਣੀ ਮੈਰਿਜ ਕਰਵਾਈ, ਆਪਣਾ ਘਰ-ਬਾਰ ਬਣਾਇਆ। ਇਸ ਟਾਈਮ ਤੇ ਮੈਂ ਜਿੰਮ ਦਾ ਕੰਮ ਕਰਦਾ ਵਾਂ, ਜਿੰਮ ਹੈ ਮੇਰਾ ਆਪਣਾ, ਤੇ ਸਾਰਾ ਘਰ ਦਾ ਸਰਕਲ ਸਹੀ ਹੋ ਗਿਆ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਣ ਕਰਕੇ। ਹੁਣ ਅੱਜ ਤੋਂ 3 ਸਾਲ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ ਆ। ਮਰਨ ਤੋਂ 1 ਮਹੀਨਾ ਬਾਅਦ ਮਾਤਾ ਮੇਰੀ ਸੁਪਨੇ ਵਿੱਚ ਮੇਰੇ ਕੋਲ ਆਉਂਦੀ ਆ, ਕਹਿੰਦੀ ਕਿ ਪੁੱਤ, ਬਹੁਤ ਜ਼ਿਆਦਾ ਰੋ ਰਹੀ, ਕਹਿੰਦੀ ਕਿ ਪੁੱਤ ਮੇਰੀ ਤੇ ਬੁਰੀ ਹਾਲਾਤ ਆ, ਵੀ ਮੈਨੂੰ ਸਵਰਗ ਵਿੱਚ ਪਲਾਟ ਤੇ ਕੀ ਮਿਲਣਾ, ਮੇਰੀ ਤੇ ਗਤੀ ਵੀ ਨਹੀਂ ਹੋਈ, ਮੈਂ ਤੇ ਭਟਕਦੀ ਫਿਰਨ ਡਈ ਆ। ਵੀ ਇੱਥੋਂ ਤੱਕ ਇਹਨਾਂ ਨੇ ਲੁੱਟਿਆ, ਉਹਨੂੰ ਝੂਠੇ ਸੁਪਨੇ ਦਿਖਾ ਕੇ ਸਵਰਗਾਂ ਵਿੱਚ ਪਲਾਟ ਦੇ ਨਾਂ ਤੇ, ਸਵਰਗਾਂ ਵਿੱਚ ਕੋਠੀ ਦੇ ਨਾਂ ਤੇ ਉਹਦੀ ਲੁੱਟ ਖਸੁੱਟ ਕੀਤੀ ਆ। ਜਦੋਂ ਮੈਂ ਇਹ ਸਾਰੀ ਚੀਜ਼ ਦੀ ਆਵਾਜ਼ ਉਠਾਈ ਆ, ਇਹਨਾਂ ਦੇ ਬਰਖਲਾਫ ਬੋਲਿਆ ਵਾਂ, ਫੇਰ ਮੇਰੇ ਤੇ ਘਰੇ ਬੈਠੇ ਤੇ ਇੱਕ ਲੌਕਸ ਆ ਇੱਥੋਂ ਦਾ ਜਿਹੜਾ ਆਪਣੇ ਆਪ ਨੂੰ ਈਸਾਈਆਂ ਦਾ ਕੋਈ ਪ੍ਰਧਾਨ ਦੱਸਦਾ ਅੰਮ੍ਰਿਤਸਰ ਜ਼ਿਲ੍ਹੇ ਦਾ, ਤੇ ਉਹਨੇ ਕੀ ਕੀਤਾ ਵਾ ਵੀ ਮੇਰੇ ਤੇ ਘਰੇ ਬੈਠੇ ਤੇ ਝੂਠਾ ਪਰਚਾ 295 ਦਾ। ਹੁਣ ਦੇਖੋ ਜੇ ਕੋਈ ਭਾਈ ਕਿਸੇ ਦੀ ਲੁੱਟ ਹੋਈ ਆ ਤੇ ਅਗਲਾ ਜਾ ਕੇ ਸੱਚ ਤੇ ਦੱਸੂਗਾ ਹੀ, ਮੀਡੀਆ ਸਾਹਮਣੇ ਤੇ ਆਊਗਾ ਹੀ, ਤੇ ਜੇ ਕੋਈ ਸੱਚ ਬੋਲੂਗਾ ਤੇ ਉੱਤੇ 295 ਦਾ ਪਰਚਾ ਕਰਾਤਾ ਕਿ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚ ਗਈ। ਧਾਰਮਿਕ ਭਾਵਨਾ ਨੂੰ ਕਾਹਦੀ ਠੇਸ ਪਹੁੰਚ ਗਈ ਆ? ਸਾਡੀ ਤੇ ਲੁੱਟ ਹੋਈ, ਅਸੀਂ ਤੇ ਬੋਲਾਂਗੇ। ਸੋ ਅੱਜ ਮੈਂ ਉਹ ਸਾਰੀ ਗੱਲਬਾਤ ਆਪਣੀ ਗਿਆਨੀ ਜੀ ਹੁਣਾਂ ਨੂੰ ਦੱਸੀ ਆ ਕਿ ਮੇਰੇ ਵੱਲ ਵੀ ਧਿਆਨ ਕੀਤਾ ਜਾਵੇ, ਮੇਰੀ ਵੀ ਆਵਾਜ਼ ਜਿਹੜੀ ਪ੍ਰਸ਼ਾਸਨ ਤੱਕ, ਲੋਕਾਂ ਤੱਕ ਪਹੁੰਚਾਈ ਜਾਵੇ, ਤਾਂ ਕਿ ਜੋ ਕੁਝ ਸਾਡੇ ਨਾਲ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੋਰ ਵੀ ਲੋਕਾਂ ਨਾਲ ਬਹੁਤ ਕੁਝ ਹੋ ਰਿਹਾ ਵਾ, ਤੇ ਜਿੰਨੇ ਕੁ ਲੋਕ ਬਚਦੇ ਉਹਨਾਂ ਨੂੰ ਤੇ ਬਚਾ ਸਕੀਏ। ਹੁਣ ਮੈਂ ਤੁਹਾਨੂੰ ਲੌਕਸ ਬਾਰੇ ਤੇ ਗੌਰਵ ਬਾਰੇ, ਜਿਹੜੀਆਂ ਗੌਰਵ ਦੀਆਂ ਵੀ ਕਰਤੂਤਾਂ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੀਆਂ ਸਾਹਮਣੇ ਲਿਆਵਾਂਗੇ। ਲੌਕਸ ਦੀ ਜੇ ਮੈਂ ਤੁਹਾਨੂੰ ਕਰਤੂਤ ਦੱਸਦਾ, ਸਿਰੇ ਦਾ ਚੋਰ ਬੰਦਾ ਵਾ, ਠੱਗ।
ਤੇ ਇਹਨੂੰ ਇਹ ਪਤਾ ਨਹੀਂ ਕੀ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ ਕੀ ਦਬਾਅ ਆ ਵੀ ਇਹੋ ਜਿਹੇ ਚੋਰ ਠੱਗਾਂ ਨੂੰ ਸਿਕਿਉਰਿਟੀ ਦਿੱਤੀ ਆ। ਇਹ ਕੋਈ ਵੀਰੋ ਮੈਂ ਗੱਲ ਹਵਾ ਦੇ ਵਿੱਚ ਜਾਂ ਝੂਠ ਨਹੀਂ ਕਹਿ ਰਿਹਾ, ਇਹ ਜਿੰਨਾ ਕੁਛ ਵੀ ਤੁਸੀਂ ਮੈਂ ਬੋਲੂੰਗਾ ਤੁਸੀਂ ਸੁਣ ਰਹੇ ਜੋ, ਇਹ ਸਾਰੀ ਦਾ ਮੈਂ ਜਵਾਬਦੇਹੀ ਆ। ਸਾਡੇ ਖਾਸੇ ਅੱਡੇ ਦੇ ਵਿੱਚ ਪੈਟਰੋਲ ਪੰਪ ਦੇ ਸਾਹਮਣੇ ਕਾਮਰੇਟਾਂ ਦਾ ਘਰ ਹੈ, ਜਿਹਦੇ ਕੋਲ 25 ਲੱਖ ਰੁਪਏ ਦੀ ਠੱਗੀ ਲੌਕਸ ਨੇ ਮਾਰੀ ਆ। ਉਹ ਵੀ ਪਰਿਵਾਰ ਥੋੜ੍ਹੇ ਸਮੇਂ ਦੇ ਵਿੱਚ ਆਣ ਕੇ ਕੈਮਰੇ ਦੇ ਅੱਗੇ ਤੁਹਾਡੇ ਸਾਹਮਣੇ ਆਣ ਕੇ ਬੋਲਣਗੇ। ਸੋ ਇਦਾਂ ਦੇ ਠੱਗ ਬੰਦੇ ਹੋਰ ਵੀ ਬਹੁਤ ਪਰਿਵਾਰਾਂ ਨੂੰ, ਮੁੰਡਿਆਂ ਨੂੰ, ਨੌਜਵਾਨਾਂ ਨੂੰ ਇਹਨਾਂ ਨੇ ਲੁੱਟਿਆ ਵਾ। ਝੂਠੀਆਂ ਆਰਸੀਆਂ ਬਣਾ ਕੇ, ਝੂਠੇ ਕਾਗਜ਼ ਉਹਨਾਂ ਦੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਸੈਂਟਰ 'ਚ ਭੇਜਤਾ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਹੋ ਗਏ ਜੋ। ਉਹ ਵਿਚਾਰੇ ਮੁੰਡੇ ਉੱਥੋਂ ਜਦੋਂ ਆਰਮੀ ਦੇ ਵਿੱਚ ਗਏ ਵੀ ਅਸੀਂ ਭਰਤੀ ਹੋ ਗਏ, ਤੇ ਭਰਤੀ ਕੋਈ ਆਈ ਨਹੀਂ, ਭਰਤੀ ਉਹ ਕਿਹੜੇ ਵੇਲੇ ਹੋ ਗਏ? ਉਹਨਾਂ ਨੂੰ ਨਕਲੀ ਕਾਗਜ਼ ਬਣਾ ਕੇ, ਡਾਕੂਮੈਂਟ ਬਣਾ ਕੇ ਉਹਨਾਂ ਨੂੰ ਉੱਥੇ ਭੇਜਤਾ। ਉਹਨਾਂ ਕੋਲ 10-10 ਲੱਖ ਰੁਪਈਆ ਲੈ ਲਿਆ। ਉਹ ਵਿਚਾਰੇ ਮੁੜ ਕੇ ਜੇਲ੍ਹਾਂ ਦੇ ਵਿੱਚ ਰੁਲਦੇ ਫਿਰਦੇ। ਹੁਣ ਉਹ ਬੰਦੇ ਛੁੱਟ ਕੇ ਬਾਹਰ ਆਏ, ਉਹ ਵੀ ਕੈਮਰੇ ਅੱਗੇ ਆਉਣਗੇ ਥੋੜ੍ਹੇ ਦਿਨਾਂ ਤੱਕ ਆਪਣੇ ਨਾਲ। ਸੋ ਮੈਂ ਇਹ ਦੱਸਣਾ ਚਾਹੁੰਦਾ ਗਿਆਨੀ ਜੀ ਉਹਨਾਂ ਨੂੰ ਵੀ ਇਹ ਜਿਹੜੇ 5-7 ਬੰਦੇ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ, ਜਿਨ੍ਹਾਂ ਨੇ ਇੱਥੇ ਉਹ ਹੁੱਲੜਬਾਜੀ ਮਚਾ ਰਹੇ ਆ, ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ, ਜਿਹਦੇ ਤੇ ਮਰਜ਼ੀ ਉੱਠ ਕੇ ਕੇਸ ਕਰਾ ਦਿੰਦੇ ਝੂਠਾ, ਇਹੋ ਜਿਹੇ ਨੂੰ ਨੱਥ ਪਾਈ ਜਾਵੇ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਪ੍ਰੂਫ ਅਸੀਂ ਲੈ ਕੇ ਆਵਾਂਗੇ ਤੁਹਾਡੇ ਕੋਲ ਇਹਨਾਂ ਦੇ, ਪਰ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਲੋਕੀ ਅੱਜ ਮਰਨ ਦੀ ਕਗਾਰ ਤੇ ਪਹੁੰਚੇ ਆ, ਵਿਚਾਰੇ ਇੰਨੇ ਮਜਬੂਰ ਆ ਵੀ ਉਹ ਕੁਛ ਦੱਸ ਨਹੀਂ ਸਕਦੇ, ਪਰ ਉਹਨਾਂ ਦੀ ਸੁਣਵਾਈ ਕੀਤੀ ਜਾਵੇ, ਜੋ ਕੁਛ ਉਹਨਾਂ ਦੀ ਲੁੱਟ ਹੋਈ ਆ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਇਹੋ ਜਿਹੇ ਬੰਦਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੁੱਟ ਰਹੇ ਆ। ਤੇ ਮੁੜ ਕੇ ਜੇ ਕੋਈ ਗੱਲਬਾਤ ਕਰਦਾ ਵਾ ਤੇ ਉਹਨੂੰ ਮਰਾਉਣ ਦੀਆਂ, ਉਹਨੂੰ ਝੂਠੇ ਕੇਸਾਂ 'ਚ ਫਸਾਉਣ ਦੀਆਂ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਸਾਰੇ ਚੋਰ ਠੱਗ ਇਕੱਠੇ ਹੋਏ, ਇਹਨਾਂ ਦੇ ਸਾਰੇ ਪ੍ਰੂਫ ਆਪਣੇ ਕੋਲ ਹੈਗੇ ਆ। ਉਹ ਗਿਆਨੀ ਜੀ ਉਹਨਾਂ ਨੂੰ ਵੀ ਸਾਰੇ ਪ੍ਰੂਫ ਆਪਾਂ ਦੇਵਾਂਗੇ ਤੇ ਮੀਡੀਆ ਅੱਗੇ ਵੀ ਰੱਖਾਂਗੇ, ਤੇ ਜਿਸ ਦਿਨ ਸਾਨੂੰ ਪ੍ਰਸ਼ਾਸਨ ਕਹੂਗਾ ਅਸੀਂ ਉਹ ਸਾਰੇ ਲੋਕਾਂ ਨੂੰ ਇਕੱਠਿਆ ਕਰਕੇ ਤੇ ਪ੍ਰਸ਼ਾਸਨ ਨੂੰ ਵੀ ਉਹ ਪ੍ਰੂਫ ਸਾਰੇ ਦਿਖਾਵਾਂਗੇ ਜੀ।
ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੇ ਨਾਲ ਜੁੜੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਨੇ। ਕੁਝ ਲੋਕਾਂ ਦੇ ਵੱਲੋਂ ਪਾਸਟਰ ਅਤੇ ਈਸਾਈ ਧਰਮ ਦੇ ਲੋਕਾਂ ਦੇ ਉੱਪਰ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੈਸੇ ਦਾ ਲਾਲਚ ਦੇ ਕੇ ਜਾਂ ਫਿਰ ਬਿਮਾਰੀ ਠੀਕ ਕਰਨ ਦੇ ਬਹਾਨੇ ਉਹਨਾਂ ਦਾ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ। ਜਾਂ ਇੱਕ ਮਾਮਲਾ ਸਾਹਮਣੇ, ਇੱਥੇ ਇੱਕ ਨੌਜਵਾਨ ਜਿਸ ਦਾ ਨਾਮ ਮਨਜੀਤ ਸਿੰਘ ਹੈ, ਉਹਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਸ ਦੀ ਮਾਤਾ ਨੂੰ ਗੁੰਮਰਾਹ ਕਰਕੇ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਤੇ ਉਹਨਾਂ ਦਾ ਧਰਮ ਪਰਿਵਰਤਨ ਵੀ ਕਰਵਾਇਆ ਗਿਆ ਸੀ। ਤੁਸੀਂ ਸੁਣ ਚੁੱਕੇ ਹੋ ਕਿ ਨੌਜਵਾਨ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਸੀ।